ਆਇਓ, ਦਸ ਦੇ ਦੋ ਕਿਲੋ ਦੇਸੀ ਲਾਲ ਟਮਾਟਰ, ਦਸ ਦੇ ਦੋ ਕਿਲੋ ਦੇਸੀ ਲਾਲ ਟਮਾਟਰ, ਦਸ ਦੇ ਦੋ ਕਿਲੋ, ਦਸਾਂ ਦੇ ਦੋ ਕਿਲੋ ਦੇਸੀ ਲਾਲ ਟਮਾਟਰ ਆਇਓ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਫਰੈਂਡ, ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ 'ਚ ਆਪਾਂ ਇਹ ਲੈ ਕੇ ਆਏ ਜੀ ਟਮਾਟਰ। ਟਮਾਟਰ ਤੁਸੀਂ ਵੇਖ ਸਕਦੇ ਹੋ, ਇਸ ਸਾਲ ਤਾਂ ਜੇ ਥੋੜੇ ਸਸਤੇ, ਪਿਛਲੇ ਸਾਲ ਤੁਹਾਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ ਕਿ ਦੋ ਸੌ ਰੁਪਏ ਕਿਲੋ ਤੱਕ, ਢਾਈ ਸੌ ਰੁਪਏ ਕਿਲੋ ਤੱਕ ਇਹ ਟਮਾਟਰ ਹੋ ਚੁੱਕੇ ਸੀਗੇ ਤੇ ਲੋਕਾਂ ਨੇ ਸਬਜ਼ੀ ਦੇ ਵਿੱਚ ਪਾਉਣ ਤੋਂ ਬਹੁਤ ਤਰਸੇ ਸੀਗੇ ਵੀ ਕਿਸ ਤਰ੍ਹਾਂ। ਜਿਨ੍ਹਾਂ ਨੇ ਤਾਂ ਸਟੋਰ ਕਰਕੇ ਰੱਖੇ ਸੀ ਉਹਨਾਂ ਨੂੰ ਤਾਂ ਵਧੀਆ ਸੀਗਾ, ਜਿਨ੍ਹਾਂ ਨੇ ਸਟੋਰ ਕਰਕੇ ਨਹੀਂ ਰੱਖੇ ਉਹਨਾਂ ਵਾਸਤੇ ਬਾਹਲਾ ਔਖਾ ਹੋਇਆ ਸੀਗਾ। ਸੋ ਐਰਕੀ ਆਪਾਂ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਤਰੀਕਾ ਦੱਸਦੇ ਹਾਂ ਕਿ ਪੂਰੇ ਸਾਲ ਵਾਸਤੇ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਕਿਸ ਤਰ੍ਹਾਂ ਰੱਖ ਸਕਦੇ ਹੋ। ਪੂਰਾ ਸਾਲ ਤੁਹਾਨੂੰ ਕਦੇ ਨਹੀਂ ਲੱਗੂਗਾ ਕਿ ਤੁਸੀਂ ਬਿਨਾਂ ਟਮਾਟਰ ਤੋਂ ਸਬਜ਼ੀ ਬਣਾਈ ਹੈ, ਕਿਉਂਕਿ ਕਈ ਬਹੁਤ ਸ਼ੌਕੀਨ ਹੁੰਦੇ ਆ ਕਿ ਟਮਾਟਰ ਵਿੱਚ ਜ਼ਰੂਰ ਚਾਹੀਦਾ ਹੀ ਚਾਹੀਦਾ ਹਰ ਸਬਜ਼ੀ ਦੇ ਵਿੱਚ। ਸੋ ਜਦੋਂ ਦੋ ਸੌ ਰੁਪਏ ਹੋਏ ਸੀ ਤੇ ਕਈਆਂ ਨੇ ਅੱਧਾ ਅੱਧਾ ਟਮਾਟਰ, ਕਈਆਂ ਨੇ ਬਿਨਾਂ ਟਮਾਟਰ ਤੋਂ ਸਬਜ਼ੀ ਖਾਧੀ ਹੈ। ਸੋ ਉਹੋ ਜਿਹੀ ਨੌਬਤ ਨਾ ਆਵੇ, ਉਹਦੇ ਵਾਸਤੇ ਆਪਾਂ ਤੁਹਾਨੂੰ ਹੱਲ ਤਰੀਕਾ ਦੱਸਦੇ ਹਾਂ ਵੀ ਆਪਾਂ ਕੱਲ੍ਹ ਸਬਜ਼ੀ ਮੰਡੀ ਤੋਂ ਲੈ ਕੇ ਆਏ ਟਮਾਟਰ, ਤੇ ਟਮਾਟਰ ਆਪਾਂ ਨੂੰ ਮਿਲ ਗਏ ਸੀ ਪੰਜ ਰੁਪਏ ਕਿੱਲੋ। ਲੋ ਜੇਕਰ ਤੁਸੀਂ ਵੱਡੀ ਸਬਜ਼ੀ ਮੰਡੀ ਤੋਂ ਲੈ ਕੇ ਆਓ ਤਾਂ ਤੁਹਾਨੂੰ ਦੋ ਤਿੰਨ ਰੁਪਏ ਕਿੱਲੋ ਮਿਲ ਜਾਣੇ ਆ। ਬਹੁਤ ਵਧੀਆ ਮੌਕਾ ਵਾ, ਤੁਸੀਂ ਹੁਣ ਇਕੱਠੇ ਟਮਾਟਰ ਲਿਆ ਕੇ ਪੂਰੇ ਸਾਲ ਵਾਸਤੇ ਤੁਸੀਂ ਸਟੋਰ ਕਰ ਸਕਦੇ ਹੋ। ਸਟੋਰ ਕਿਸ ਤਰ੍ਹਾਂ ਕਰਨਾ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਤੁਸੀਂ ਕੱਲ੍ਹ ਦੇਖਿਆ ਕਿ ਅਸੀਂ ਵੀਹ ਕਿੱਲੋ ਜਿਹੜੇ ਟਮਾਟਰ ਲੈ ਕੇ ਆਏ, ਫਿਲਹਾਲ ਅਜੇ ਨਹੀਂ ਲੈ ਕੇ ਆਏ ਸੀ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਲਿਆ ਕੇ ਪਹਿਲਾਂ ਵਾਸ਼ ਕਰ ਲਿਆ, ਹੁਣ ਚੰਗੀ ਤਰ੍ਹਾਂ ਸੁੱਕ ਚੁੱਕੇ ਆ। ਅੱਗੇ ਤੁਸੀਂ ਵੀਡੀਓ 'ਚ ਦੇਖੋ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਕਰਦੇ ਹਾਂ। ਟਮਾਟਰ ਜਿਹੜਾ ਵਾ ਉਹ ਤੁਹਾਨੂੰ ਖੁੱਲੇ ਹੀ ਲਿਆਉਣੇ ਪੈਣੇ ਆ, ਕਿਉਂਕਿ ਜੇ ਤੁਸੀਂ ਵੀਹ ਕਿੱਲੋ ਟਮਾਟਰ ਲੈ ਕੇ ਆਉਣਾ, ਵੀਹ ਕਿੱਲੋ ਟਮਾਟਰ ਇੰਨੀ ਕੁ ਬੋਤਲ ਦੇ ਵਿੱਚ ਪੈ ਜਾਣੇ ਆ। ਉਹ ਕਿਸ ਤਰ੍ਹਾਂ ਪੈਣੇ ਆ ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ। ਤੇ ਟਮਾਟਰ ਜਿਹੜੇ ਤੁਸੀਂ ਲੈ ਕੇ ਆਉਣੇ, ਤੁਸੀਂ ਧਿਆਨ ਰੱਖਣਾ ਕਿ ਟਮਾਟਰ ਬਿਲਕੁਲ ਸਾਫ਼ ਸੁਥਰੇ ਤੇ ਲਾਲ ਹੋਣੇ ਚਾਹੀਦੇ ਆ ਜਿਹੜੇ ਤੁਸੀਂ ਸਟੋਰ ਕਰਕੇ ਰੱਖਣੇ ਆ। ਤੁਸੀਂ ਇਹ ਦੇਖ ਸਕਦੇ ਹੋ ਵੀ ਇਹਦੇ ਵਿੱਚ ਪੂਰੇ ਲਾਲ ਟਮਾਟਰ ਆ। ਚਲੋ ਮੰਡੀ ਦੇ ਵਿੱਚ ਕਿਸੇ ਵੇਲੇ ਚੁੱਕ ਕੇ ਨਹੀਂ ਪਾਉਣ ਦਿੰਦੇ, ਜਿਵੇਂ ਇਹਦੇ ਵਿੱਚ ਜਿਹੜੇ ਚਿੱਟੇ ਚਿੱਟੇ ਉਹਨਾਂ ਦਾ ਆਪਾਂ ਇਸਤੇਮਾਲ ਨਹੀਂ ਕਰਨਾ, ਜਿਹੜੇ ਲਾਲ ਲਾਲ ਆ ਉਹਨਾਂ ਦਾ ਆਪਾਂ ਇਸਤੇਮਾਲ ਕਰਾਂਗੇ। ਧੋ ਕੇ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਏ ਆ ਤੇ ਇਹਨਾਂ ਦੀ ਆਪਾਂ ਕਰ ਲੈਂਦੇ ਕਟਿੰਗ। ਬਸ ਇਸ ਤਰ੍ਹਾਂ ਇਹਨਾਂ ਦੇ ਚਾਰ ਚਾਰ ਪੀਸ ਕਰਕੇ, ਜੇ ਤੁਸੀਂ ਚਾਹੋ ਤਾਂ ਇਹਦੇ ਛੇ ਛੇ ਪੀਸ ਵੀ ਕਰ ਸਕਦੇ ਹੋ, ਚਾਹੇ ਦੋ ਦੋ ਪੀਸ ਕਰਕੇ ਵੀ ਸੁਕਾ ਸਕਦੇ ਹੋ। ਜਿੰਨਾ ਵੱਡਾ ਪੀਸ ਹੋਊਗਾ ਓਨਾ ਜਿਹੜਾ ਇਹਨੂੰ ਟਾਈਮ ਵੱਧ ਲੱਗੂਗਾ। ਤੇ ਇੱਦਾਂ ਆਪਾਂ ਇਹਨਾਂ ਨੂੰ ਧੁੱਪੇ ਪਾ ਦੇਣਾ। ਅੱਜ ਕੱਲ੍ਹ ਜਿਹੜੀਆਂ ਧੁੱਪਾਂ ਬਹੁਤ ਲੱਗ ਰਹੀਆਂ, ਗਰਮੀ ਬਹੁਤ ਹੈਗੀ ਆ, ਬਸ ਦੋ ਤਿੰਨ ਧੁੱਪਾਂ ਦੇ ਨਾਲ ਹੀ ਜਿਹੜੇ ਟਮਾਟਰ ਜਿਹੜੇ ਸੁੱਕ ਜਾਣੇ ਆ।
ਤੇ ਟਮਾਟਰ ਆਪਾਂ ਸਾਰੇ ਕੱਟ ਲਏ ਆ ਜੀ, ਤੇ ਨਾਲ ਉਂਗਲ ਵੀ ਕਟਾ ਲਈ ਆਪਾਂ ਟਮਾਟਰ ਕੱਟਦੇ ਆ। ਤੇ ਇਹਨਾਂ ਨੂੰ ਹੁਣ ਇਦਾਂ ਖਿਲਾਰ ਦਿੰਨੇ ਸਾਰੇ ਕਿ ਧੁੱਪ ਲੱਗ ਜੇ ਇਹਨਾਂ ਨੂੰ। ਇਹ ਜਦੋਂ ਥੋੜੇ ਜਿਹੇ ਸੁੱਕ ਗਏ ਨਾ, ਫਿਰ ਇਹਨਾਂ ਨੂੰ ਅਸੀਂ ਭਾਂਡਿਆਂ ਦੇ ਵਿੱਚ ਜਿਹੜਾ ਉਹ ਪਾ ਦੇਣਾ, ਯਾਨੀ ਥਾਲੀਆਂ ਪਲੇਟਾਂ 'ਚ ਪਾ ਦੇਣਾ। ਹੁਣ ਅਜੇ ਇਹਨਾਂ ਨੂੰ ਆਪਾਂ ਵਿਰਲੇ ਵਿਰਲੇ ਕਰਕੇ ਸੁਕਾ ਰਹੇ ਹਾਂ ਵੀ ਜਲਦੀ ਥੋੜਾ ਸੁੱਕ ਜੇ, ਕਿਉਂਕਿ ਜ਼ਿਆਦਾ ਤਿੱਖੀ ਧੁੱਪ ਹੋਵੇ ਨਾ ਫਿਰ ਇਹ ਜਲਦੀ ਸੁੱਕ ਜਾਂਦਾ। ਅੱਜ ਹੁਣ ਜਿਵੇਂ ਥੋੜਾ ਜਿਹਾ ਬੱਦਲਵਾਈ ਰਾਤ ਦੀ ਹੋਈ ਆ ਤੇ ਥੋੜਾ ਟਾਈਮ ਲੱਗੂਗਾ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਵਿਰਲਾ ਵਿਰਲਾ ਕਰਕੇ ਰੱਖ ਦਿੰਦੇ। ਤੇ ਜੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਸੁਕਾ ਕੇ ਨਾ ਲਾਇਆ ਤੇ ਫਿਰ ਕੱਪੜੇ ਦੇ ਨਾਲ ਜੁੜ ਜਾਣਗੇ, ਇਸ ਕਰਕੇ ਆਪਾਂ ਥੋੜਾ ਜਿਹਾ ਇਹਨਾਂ ਨੂੰ ਕਰਕੇ ਸ਼ਾਮ ਤੱਕ ਭਾਂਡਿਆਂ ਦੇ ਵਿੱਚ ਪਾ ਦਾਂਗੇ। ਤੇ ਹੁਣ ਥੋੜੇ ਜਿਹੇ ਆਪਣੇ ਟਮਾਟਰ ਜਿਵੇਂ ਤੁਹਾਨੂੰ ਦੱਸਿਆ ਸੀ ਆਠਰ ਗਏ ਸੀਗੇ, ਥੋੜੇ ਜਿਹੇ ਸੁੱਕ ਗਏ ਤੇ ਆਪਾਂ ਕੱਪੜੇ ਤੋਂ ਚੱਕ ਕੇ ਇਦਾਂ ਬਰਤਨ ਦੇ ਵਿੱਚ ਪਾ ਦਿੱਤੇ। ਤੇ ਇਹਦੀ ਰੰਗਤ ਤੇ ਜਿਹੜਾ ਇਹਦਾ ਟੇਸਟ ਆ ਉਹ ਇਦਾਂ ਹੀ ਬਰਕਰਾਰ ਰਹਿਣਾ ਵਾ ਜਦੋਂ ਤੁਸੀਂ ਇਹਨੂੰ ਸੁਕਾ ਕੇ ਰੱਖੋਗੇ। ਐ ਨਹੀਂ ਵੀ ਜੇ ਤੁਸੀਂ ਇਹਦਾ ਸੁਕਾ ਦੋਗੇ ਤੇ ਇਹਦਾ ਟੇਸਟ ਚੇਂਜ ਹੋ ਜਾਊਗਾ। ਜਦੋਂ ਤੁਸੀਂ ਸਬਜ਼ੀ 'ਚ ਪਾਓਗੇ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਤੁਸੀਂ ਇਹਦਾ ਪਾਊਡਰ ਪਾ ਕੇ ਸਬਜ਼ੀ ਬਣਾ ਰਹੇ ਹੋ ਚਾਹੇ ਤਾਜ਼ੇ ਟਮਾਟਰ ਪਾ ਕੇ ਬਣਾ ਰਹੇ ਹੋ। ਤੇ ਲਓ ਜੀ, ਆਪਣੇ ਜਿਹੜੇ ਟਮਾਟਰ ਆਪਾਂ ਤਿੰਨਾਂ ਚੌ ਭਾਂਡਿਆਂ 'ਚ ਪਾਏ ਸੀ, ਇਹ ਥਾਲੀ ਦੇ ਵਿੱਚ ਇਕੱਠੇ ਹੋ ਗਏ ਜਿੰਨੇ ਆਪਾਂ ਟਮਾਟਰ ਕੱਟੇ ਸੀ। ਤੁਸੀਂ ਦੇਖਿਆ ਪਿੱਛੇ ਵੀਡੀਓ ਦੇ ਵਿੱਚ ਕਿ ਅੱਜ ਤੀਸਰਾ ਦਿਨ ਹੋ ਗਿਆ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਸੁੱਕ ਚੁੱਕੇ ਨੇ। ਤੇ ਤੁਸੀਂ ਵੇਖ ਸਕਦੇ ਹੋ ਕਿ ਵੀਹ ਕਿਲੋ ਟਮਾਟਰ ਆਪਣੇ ਤਿੰਨਾਂ ਧੁੱਪਾਂ ਤੋਂ ਬਾਅਦ 'ਚ ਇੱਕ ਥਾਲੀ ਦੇ ਵਿੱਚ ਪੈ ਚੁੱਕੇ ਆ ਤੇ ਐ ਪੂਰੇ ਚੰਗੀ ਤਰ੍ਹਾਂ ਸੁੱਕ ਚੁੱਕੇ ਆ। ਇਹ ਤੁਸੀਂ ਵੇਖ ਸਕਦੇ ਹੋ ਜਿਵੇਂ ਐ ਪੂਰੇ ਕੜਕ ਹੋ ਕੇ ਐ ਟੁੱਟਣੇ ਚਾਹੀਦੇ, ਜਿਵੇਂ ਟੁੱਟ ਜਾਂਦਾ ਨਾ, ਇਦਾਂ ਦੇ ਆਪਾਂ ਨੂੰ ਐ ਸੁੱਕੇ ਟਮਾਟਰ ਚਾਹੀਦੇ ਆ। ਤੇ ਜੇਕਰ ਤੁਹਾਡੇ ਇਦਾਂ ਤਿੰਨਾਂ ਧੁੱਪਾਂ 'ਚ ਨਹੀਂ ਸੁੱਕਦੇ, ਚੌਂ 'ਚ ਤੁਸੀਂ ਸੁਕਾਓ, ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾਉਣਾ ਬਹੁਤ ਜ਼ਰੂਰੀ ਆ। ਫਿਰ ਇਹਨਾਂ ਨੂੰ ਆਪਾਂ ਪੀਸਾਂਗੇ, ਪੀਸ ਕੇ ਤੇ ਇੱਕ ਵਾਰੀ ਫੇਰ ਤੁਸੀਂ ਇਹਨਾਂ ਨੂੰ ਧੁੱਪ ਲਵਾ ਕੇ ਤੇ ਫੇਰ ਤੁਸੀਂ ਡੱਬੇ ਦੇ ਵਿੱਚ ਪਾ ਦੇਣੇ। ਤੇ ਪਹਿਲਾਂ ਵੀਹ ਕਿਲੋ ਟਮਾਟਰ ਆਪਣੇ ਥਾਲੀ 'ਚ ਆ ਗਏ ਆ ਤੇ ਇਹੀ ਆਪਾਂ ਵੀਹ ਕਿਲੋ ਟਮਾਟਰ ਬਾਅਦ ਵਿੱਚ ਆਪਾਂ ਇੱਕ ਕੌਲੀ 'ਚ ਪਾ ਕੇ ਵਿਖਾਉਣੇ ਤੁਹਾਨੂੰ। ਤੇ ਹੁਣ ਇਹਨਾਂ ਨੂੰ ਆਪਾਂ ਪੀਸ ਲੈਂਦੇ। ਹੁਣ ਇਹਨਾਂ ਨੂੰ ਆਪਾਂ ਥੋੜੇ ਥੋੜੇ ਪਾ ਕੇ ਤੇ ਪੀਸ ਲੈਣੇ, ਚੰਗੀ ਤਰ੍ਹਾਂ ਪਾਊਡਰ ਬਣਾ ਲੈਣੇ। ਇਹ ਦੇਖੋ ਆਪਣਾ ਟਮਾਟਰਾਂ ਦਾ ਪਾਊਡਰ ਤਿਆਰ ਹੋ ਚੁੱਕਾ। ਕਲਰ ਤੁਸੀਂ, ਰੰਗ ਤੁਸੀਂ ਇਹਦਾ ਵੇਖ ਸਕਦੇ ਹੋ, ਬਿਲਕੁਲ ਲਾਲ ਰੰਗ ਆ ਇਹਦਾ ਤੇ ਪੂਰੇ ਐ ਬਰੀਕ ਹੋ ਚੁੱਕੇ ਆ। ਤੁਸੀਂ ਆਪਣਾ ਇਹ ਪਾਊਡਰ ਮੋਟਾ ਬਰੀਕ ਆਪਣੀ ਮਰਜ਼ੀ ਮੁਤਾਬਕ ਰੱਖ ਸਕਦੇ ਹੋ। ਤੇ ਇਹਨੂੰ ਧੁੱਪ ਲਵਾਉਣ ਵਾਸਤੇ ਆਪਾਂ ਰਗੜ ਕੇ ਕਿਉਂ ਕਿਹਾ, ਕਿਉਂਕਿ ਜਦੋਂ ਇਹਨੂੰ ਆਪਾਂ ਹੁਣ ਰਗੜਦੇ ਆ ਨਾ ਤੇ ਇਹਦੇ ਵਿੱਚ ਫਿਰ ਥੋੜੀ ਜਿਹੀ ਨਮੀ ਪੈਦਾ ਹੋ ਜਾਂਦੀ ਹੈ। ਇਹ ਤੁਸੀਂ ਦੇਖ ਸਕਦੇ ਹੋ ਨਾ, ਪੂਰਾ ਸੁੱਕਾ ਸੁੱਕਾ ਜਿਹਾ ਨਹੀਂ ਪਾਊਡਰ ਲੱਗਦਾ। ਇਹਨੂੰ ਤੁਸੀਂ ਇੱਕ ਵਾਰੀ ਛਾਣ ਕੇ ਤੇ ਫਿਰ ਧੁੱਪ ਲਵਾ ਕੇ ਉਸ ਤੋਂ ਬਾਅਦ ਡੱਬੇ 'ਚ ਤੁਸੀਂ ਬੰਦ ਕਰਕੇ ਰੱਖਣਾ ਤਾਂ ਕਿ ਜਿਹੜੀ ਨਮੀ ਜਿਹੀ ਇਹਦੇ ਵਿੱਚ ਪੈਦਾ ਹੋਈ ਉਹ ਫਿਰ ਸੁੱਕ ਜੇ। ਹੁਣ ਇਹਨੂੰ ਆਪਾਂ ਛਾਣ ਲੈਂਦੇ।
ਇੱਦਾਂ ਤੁਸੀਂ ਜੇ ਛਾਣ ਕੇ ਰੱਖੋਗੇ ਨਾ ਤੇ ਇਹਦੇ ਵਿੱਚ ਕੋਈ ਵੀ ਜਿਵੇਂ ਥੋੜਾ ਬਹੁਤਾ ਮੋਟਾ ਰਹਿ ਜਾਂਦਾ ਟਮਾਟਰ, ਕੁਛ ਵੀ ਨਹੀਂ ਰਹੇਗਾ, ਐ ਪੂਰਾ ਬਰੀਕ ਪਾਊਡਰ ਬਣ ਜਾਏਗਾ। ਤੁਸੀਂ ਇਹਨੂੰ ਚਟਨੀ 'ਚ ਵਰਤ ਸਕਦੇ ਹੋ, ਇਹਦੀ ਤੁਸੀਂ ਜਿਵੇਂ ਐਟ ਏ ਟਾਈਮ ਬਣਾਉਣੀ ਹੋਵੇ ਸੌਸ ਵੀ ਬਣਾ ਸਕਦੇ ਹੋ, ਚਾਹੇ ਟਮਾਟੋ ਕੈਚਅਪ ਵੀ ਤੁਸੀਂ ਇਹਦੀ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ, ਸਬਜ਼ੀ 'ਚ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ। ਬਹੁਤ ਹੀ ਚੀਜ਼ਾਂ ਦੇ ਵਿੱਚ ਇੱਦਾਂ ਵਰਤਿਆ ਜਾ ਸਕਦਾ ਜਦੋਂ ਆਪਣਾ ਸੁੱਕਾ ਇਹ ਪਾਊਡਰ ਬਣ ਕੇ ਤਿਆਰ ਹੋਇਆ ਹੋਵੇ। ਤੇ ਤੇ ਲਓ ਜੀ, ਆਪਾਂ ਇਹ ਜਿਹੜਾ ਸਾਰਾ ਪਾਊਡਰ ਛਾਣ ਕੇ ਰੱਖ ਲਿਆ, ਤੁਸੀਂ ਦੇਖ ਸਕਦੇ ਹੋ ਇਹ ਪੂਰੀ ਪਲੇਟ ਆਪਣੀ ਭਰ ਚੁੱਕੀ ਆ। ਤੇ ਇਹਨੂੰ ਆਪਾਂ ਧੁੱਪ ਲਵਾਵਾਂਗੇ ਤੇ ਫਿਰ ਇਹਨੂੰ ਉਸ ਤੋਂ ਬਾਅਦ 'ਚ ਡੱਬੇ ਦੇ ਵਿੱਚ ਪੈਕ ਕਰਕੇ ਰੱਖਾਂਗੇ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਝਟਪਟ ਤੁਸੀਂ ਇਹਨੂੰ ਸਬਜ਼ੀ ਦੇ ਵਿੱਚ ਵੀ ਵਰਤ ਸਕਦੇ ਹੋ, ਚਟਨੀ ਵੀ ਬਣਾ ਸਕਦੇ ਹੋ। ਤੇ ਸਭ ਤੋਂ ਵੱਡਾ ਸੌਖ ਇਹਦਾ ਇਹ ਹੁੰਦਾ ਕਿ ਇਹਨੂੰ ਤੁਸੀਂ ਇੱਦਾਂ ਇੱਕ ਚਮਚ ਪਾ ਕੇ ਜਲਦੀ ਜਲਦੀ ਜੇ ਸੂਪ ਬਣਾ ਕੇ ਪੀਣਾ ਹੋਵੇ ਤੇ ਉਹ ਵੀ ਤੁਸੀਂ ਬਣਾ ਕੇ ਪੀ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ ਇਹ ਟਮਾਟਰ ਦੇ ਪਾਊਡਰ ਦਾ ਸੂਪ ਵੀ। ਕਿਸੇ ਵੇਲੇ ਤੁਹਾਡੇ ਕੋਲ ਟਮਾਟਰ ਘਰੇ ਨਾ ਹੋਣ ਤੇ ਸੂਪ ਪੀਣ ਦਾ ਮਨ ਕਰੇ ਤੇ ਤੁਸੀਂ ਜਲਦੀ ਜਲਦੀ ਇਹ ਪਾਊਡਰ ਪਾ ਕੇ ਥੋੜ੍ਹਾ ਜਿਹਾ ਲਸਣ, ਕਾਲੀ ਮਿਰਚ ਤੇ ਹਿੰਗ ਦਾ ਤੜਕਾ ਲਾ ਕੇ ਜੇ ਤੁਸੀਂ ਸੂਪ ਬਣਾਓਗੇ ਤੇ ਵਧੀਆ ਤੋਂ ਵਧੀਆ ਜਿਹੜੇ ਰੈਸਟੋਰੈਂਟ 'ਚ ਤੁਸੀਂ ਜਾ ਕੇ ਸੂਪ ਪੀਂਦੇ ਹੋ ਤਾਂ ਉਹਨੂੰ ਵੀ ਇਹ ਮਾਤ ਪਾਊਗਾ ਸੂਪ। ਬਹੁਤ ਜ਼ਿਆਦਾ ਟੇਸਟੀ ਇਹਦਾ ਸੂਪ ਬਣਦਾ, ਇਹਦੀ ਸੌਸ ਬਣਦੀ, ਇਹਦੀ ਚਟਨੀ ਬਣਦੀ, ਇਹਦੀ ਸਬਜ਼ੀ ਬਣਦੀ, ਯਾਨੀ ਕਿ ਕੁੱਲ ਮਿਲਾ ਕੇ ਬਹੁਤ ਹੀ ਫਾਇਦੇਮੰਦ ਸੌਦਾ ਵਾ। ਜੇ ਤੁਸੀਂ ਇਹਨਾਂ ਦਿਨਾਂ ਵਿੱਚ ਸਸਤੇ ਟਮਾਟਰ ਲਿਆ ਕੇ ਇੱਦਾਂ ਤੁਸੀਂ ਪਾਊਡਰ ਤਿਆਰ ਕਰਕੇ ਰੱਖ ਲਓ, ਪੂਰਾ ਸਾਲ ਭਰ ਚੱਲ ਸਕਦੇ ਨੇ। ਤੁਹਾਡੀ ਹਿੰਮਤ ਆ, ਤੁਸੀਂ ਜਿੰਨੇ ਮਰਜ਼ੀ ਟਮਾਟਰ ਲਿਆਓ ਤੇ ਉਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਤੇ ਇੱਦਾਂ ਪਾਊਡਰ ਬਣਾ ਕੇ ਰੱਖ ਲਓ। ਜਿਵੇਂ ਗਾਂਹ ਹਵਾ ਦੇ ਵਿੱਚ ਮੋਇਸਚਰ ਆ ਜਾਣਾ ਨਾ, ਉਦੋਂ ਇਹ ਨਾ ਸੁੱਕਣੇ ਨੇ ਤੇ ਨਾ ਇਹ ਪਾਊਡਰ ਜਿਹੜਾ ਵਾ ਸੇਫ ਰਹਿਣਾ ਤੁਹਾਡਾ। ਇਸ ਕਰਕੇ ਤੁਸੀਂ ਪਹਿਲਾਂ ਪਹਿਲਾਂ ਹੁਣੇ ਹੁਣੇ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ ਬਣਾ ਕੇ ਰੱਖ ਸਕਦੇ ਹੋ। ਤੇ ਜੇਕਰ ਜ਼ਿਆਦਾ ਹੀ ਉਹੋ ਜਿਹੇ ਦਿਨ ਆ ਰਹੇ ਨੇ, ਬਰਸਾਤਾਂ ਦੇ ਦਿਨ ਆ ਰਹੇ ਨੇ, ਤੇ ਤੁਸੀਂ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹੋ, ਤੇ ਨਹੀਂ ਤੇ ਇਹਨੂੰ ਪੈਕਿੰਗ ਚੰਗੀ ਤਰ੍ਹਾਂ ਏਅਰ ਟਾਈਟ ਡੱਬੇ 'ਚ ਰੱਖੋਗੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਪੂਰੀ ਫਰੈਸ਼ਨੈਸ ਇਹਦੇ ਵਿੱਚ ਰਹਿੰਦੀ ਆ, ਰੰਗਤ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਰੰਗਤ ਰਹਿੰਦੀ ਆ, ਤੇ ਟੇਸਟ ਤੇ ਜਦੋਂ ਤੁਸੀਂ ਵਰਤੋਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਸੋ ਇਹ ਸੀ ਆਪਣੀ ਨਿੱਕੀ ਜਿਹੀ ਜਿਹੜੀ ਆਪਾਂ ਵੀਡੀਓ ਅੱਜ ਬਣਾਈ ਵੀ ਟਮਾਟਰਾਂ ਦਾ ਪਾਊਡਰ ਆਪਾਂ ਕਿਵੇਂ ਘਰੇ ਬਣਾ ਸਕਦੇ ਹਾਂ, ਚਾਹੇ ਟਮਾਟਰਾਂ ਨੂੰ ਸਾਲ ਭਰ ਆਪਾਂ ਘਰ ਦੇ ਵਿੱਚ ਸਟੋਰ ਕਰਕੇ ਕਿਵੇਂ ਰੱਖ ਸਕਦੇ ਹਾਂ, ਵੀ ਜਦੋਂ ਮਹਿੰਗੇ ਹੋ ਜਾਂਦੇ ਟਮਾਟਰ ਤੇ ਉਦੋਂ ਤੁਸੀਂ ਕਿੱਦਾਂ ਵਰਤ ਸਕਦੇ ਹੋ ਸਬਜ਼ੀ ਦੇ ਵਿੱਚ ਟਮਾਟਰ। ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ ਰੂਪ ਬਲੌਗਰ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨਾ ਹੀ ਭੁੱਲਿਓ ਜੀ ਬੈਲ ਬਟਨ ਦਬਾਉਣਾ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਕਿਸੇ ਵੇਲੇ ਜਿਵੇਂ ਤੁਸੀਂ ਪਕੌੜੇ ਬਣਾਏ ਹੋਣ ਤੇ ਆਪਣੀ ਫਰਿੱਜ ਦੇ ਵਿੱਚ ਕੈਚਅਪ ਖਤਮ ਹੋਈ ਹੁੰਦੀ ਆ, ਚਾਹੇ ਸੌਸ ਜਿਹਨੂੰ ਆਪਾਂ ਬੋਲਦੇ ਹਾਂ ਖਤਮ ਹੋਈ ਹੁੰਦੀ, ਤੇ ਉਹਨੂੰ ਵੀ ਤੁਸੀਂ ਝਟਪਟ ਇਹ ਪਾਊਡਰ ਤੋਂ ਤਿਆਰ ਕਰ ਸਕਦੇ ਹੋ। ਨਾਲੇ ਤੁਸੀਂ ਘਰ ਦਾ ਹੀ ਬਣਾ ਕੇ ਖਾਓ, ਤੇ ਇਹੀ ਪ੍ਰੈਫਰ ਆਪਾਂ ਕਰਾਂਗੇ ਵੀ ਜਿਹੜੀ ਮਾਰਕੀਟ ਤੋਂ ਤੁਸੀਂ ਕੈਚਅਪ ਤੇ ਸੌਸ ਲੈ ਕੇ ਆਉਂਦੇ ਹੋ ਉਹ ਨਾ ਲੈ ਕੇ ਆਇਆ ਕਰੋ, ਤੇ ਇਹਨੂੰ ਤੁਸੀਂ ਘਰੇ ਮਿੰਟਾਂ ਵਿੱਚ ਤਿਆਰ ਕਰ ਸਕਦੇ ਹੋ। ਇਹਨੂੰ ਤੁਸੀਂ ਕਿੱਦਾਂ ਕੈਚਅਪ ਨੂੰ ਤਿਆਰ ਕਰ ਸਕਦੇ ਹੋ ਉਹ ਸਾਡੇ YouTube channel ਰੂਪ ਬਲੌਗਰ ਤੇ ਆਪਾਂ ਪਹਿਲਾਂ ਵੀਡੀਓ ਤਿਆਰ ਕਰਕੇ ਪਾਈ ਆ, ਐਂਡ ਸਕਰੀਨ ਤੇ ਆਪਾਂ ਵੀਡੀਓ ਲਗਾ ਦਾਂਗੇ। ਜੇਕਰ ਤੁਸੀਂ ਇਹ ਪਾਊਡਰ ਤੋਂ ਜਲਦੀ ਤੋਂ ਜਲਦੀ ਸੌਸ ਬਣਾਉਣੀ ਹੋਵੇ ਜਾਂ ਚਟਨੀ ਬਣਾਉਣੀ ਹੋਵੇ ਤਾਂ ਸਾਡੀ ਵੀਡੀਓ ਜਾ ਕੇ ਤੁਸੀਂ ਵੇਖ ਸਕਦੇ ਹੋ।
ਮਾਰਕੀਟ ਵਿੱਚੋਂ ਮਿਲਣ ਵਾਲੇ ਸੌਸ ਅਤੇ ਜੈਮ ਤੁਸੀਂ ਕਹੋ ਫਰੈਸ਼ ਆ, ਬਹੁਤ ਟੇਸਟੀ ਆ। ਬਿਨਾਂ ਕੈਮੀਕਲ ਤੋਂ ਕੋਈ ਵੀ ਚੀਜ਼ ਪ੍ਰੀਜ਼ਰਵ ਨਹੀਂ ਹੋ ਸਕਦੀ। ਪਰ ਜਿਹੜਾ ਆਪਾਂ ਤੁਹਾਨੂੰ ਤਰੀਕਾ ਦੱਸਿਆ ਸੌਸ ਬਣਾਉਣ ਦਾ, ਜੋ ਇਸ ਤੋਂ ਪਹਿਲਾਂ ਆਪਾਂ ਵੀਡੀਓ ਪਾਈ ਸੀ, ਜਾਂ ਫਿਰ ਇਹ ਟਮਾਟਰਾਂ ਨੂੰ ਸੁਕਾ ਕੇ ਸਬਜ਼ੀ ਯੂਜ਼ ਕਰਦਾ, ਇਹਦੇ ਵਿੱਚ ਕੋਈ ਵੀ ਆਪਾਂ ਕੈਮੀਕਲ ਨਹੀਂ ਪਾਇਆ। ਇਹਨੂੰ ਸਿੱਲਣ ਤੋਂ ਬਚਾ ਕੇ ਰੱਖਿਓ, ਹੋਰ ਕੋਈ ਸੰਭਾਲ ਕਰਨ ਦੀ ਇਹਦੀ ਕੋਈ ਖਾਸ ਜ਼ਰੂਰਤ ਨਹੀਂ ਆ। ਜਦੋਂ ਜ਼ਰੂਰਤ ਪਈ ਚਮਚਾ ਕੱਢਿਆ, ਚਮਚਾ ਸੁੱਕਾ ਹੋਵੇ ਤੁਹਾਡਾ, ਤੇ ਇਹਨੂੰ ਵਰਤੋ ਤੇ ਆਨੰਦ ਲਓ। ਤੁਸੀਂ ਸਾਰਿਆਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਲਈ ਦਸ ਮਿੰਟ ਕੱਢੇ, ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ ਜੀ।